ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਤੇ ਗੈਂਗਸਟਰ ਮੁਕਤ ਕਰਨਾ, ਐਂਟੀ ਸੋਸ਼ਲ ਐਲੀਮੈਂਟ ਤੇ ਕ੍ਰਿਮੀਨਲ ਐਲੀਮੈਂਟਸ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਨੀ ਹੈ। ਉਹਦੇ 'ਚ ਜ਼ੀਰੋ ਟੋਲਰੈਂਸ ਪਾਲਿਸੀ ਜਿਹੜੀ ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਤੇ ਕਮਿਸ਼ਨਰੇਟ ਪੁਲਿਸ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ। 5 ਕਿਲੋ ਹੀਰੋਇਨ ਬਰਾਮਦ ਕੀਤੀ ਹੈ ਔਰ ਜੀ ਇੱਕ ਮੁਲਜ਼ਮ ਨੂੰ ਅਸੀਂ ਗ੍ਰਿਫਤਾਰ ਕੀਤਾ, ਜਿਹੜਾ ਕਿ ਹੁਸ਼ਿਆਰਪੁਰ ਦਾ ਰਹਿਣਾ, ਗੁਰਪ੍ਰੀਤ ਕੁਮਾਰ ਉਰਫ ਦੀਪ। ਇਹ ਬਜਵਾੜਾ ਹੈਗਾ ਪੁਲਿਸ ਆਪਣੇ ਪਿੰਡ ਹੁਸ਼ਿਆਰਪੁਰ ਸਦਰ 'ਚ ਹੈ, ਉੱਥੋਂ ਦਾ ਇਹ ਰਹਿਣ ਵਾਲਾ। ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਨੇ, ਪਰ ਇਹ ਜਿਹੜੀ ਮੇਨ ਵੱਡੀ ਗੱਲ ਹੈ ਕਿ ਜਸਮੀਤ ਲੱਕੀ, ਜਿਸ ਤੋਂ ਪਹਿਲਾਂ ਆਪਾਂ ਸੇਮ ਜਿਹੜਾ ਕਾਰਟਲ ਚਲਾ ਰਿਹਾ ਸੀਗਾ, ਉਹ USA based ਹੈ। ਉਹ ਤੋਂ 6 ਕਿਲੋ ਵਾਲੀ ਆਪਾਂ ਪਹਿਲਾਂ ਬਰਾਮਦਗੀ ਕੀਤੀ ਸੀ, ਪੰਜ ਬੰਦੇ ਉਹਦੇ ਚ ਹੋਰ ਫੜੇ ਗਏ ਸੀ ਅਲੱਗ-ਅਲੱਗ ਜਗ੍ਹਾ ਤੋਂ। ਉਹੀ ਬੰਦਾ ਇਹਨੂੰ ਸਾਰਾ ਉੱਥੋਂ ਬਾਹਰੋਂ ਬੈਠਾ ਹੈ ਕਾਰਟਲ ਚਲਾ ਰਿਹਾ। ਤੋ ਇੱਕ ਬੜੀ ਵੱਡੀ ਕਾਮਯਾਬੀ ਹੈ ਕਿ ਕਿਸ ਤਰ੍ਹਾਂ USA ਤੋਂ ਇੱਥੇ ਜਿਹੜੇ ਸਮਗਲਰ ਨੇ ਉੱਥੇ ਬੈਠ ਕੇ ਸਿਰਫ ਇਸ ਗੱਲ ਕਰਕੇ ਕਿ ਅਸੀਂ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ, ਆਪਣਾ ਨੈਟਵਰਕ ਚਲਾ ਰਹੇ ਆ। ਹਾਲਾਂਕਿ ਅਸੀਂ ਸੋਚਦੇ ਸੀ ਕਿ 6 ਕਿਲੋ ਤੋਂ ਬਾਅਦ ਸਾਰੇ ਬੰਦੇ ਉਹਦੇ ਫੜੇ ਗਏ, ਉਹਨੇ ਨਵਾਂ ਬੰਦਾ ਤਿਆਰ ਕਰ ਲਿਆ। ਔਰ ਗੁਰਪ੍ਰੀਤ ਕੁਮਾਰ ਦਾ ਜਿਹੜਾ ਬੈਕਗ੍ਰਾਉਂਡ ਹੈ, ਇਹਦੇ ਖਿਲਾਫ ਦੋ ਐਨਡੀਪੀਐਸ ਦੇ ਪਰਚੇ ਨੇ, ਇੱਕ ਭੋਗਪੁਰ ਜਲੰਧਰ ਰੂਰਲ ਚ ਔਰ ਇੱਕ ਹੈਗਾ ਉੱਥੇ ਹੁਸ਼ਿਆਰਪੁਰ ਦੇ ਵਿੱਚ। ਸੋ ਇਹ ਇੱਕ ਬੜਾ ਇੰਪੋਰਟੈਂਟ ਲੀਡ ਹੈ। ਇਹਦੇ 'ਚ ਸਾਨੂੰ ਹੋਰ ਵੀ ਲੀਡਸ ਆਈਆਂ ਕਿ ਕਿਹਨੇ ਨੂੰ ਬਾਰਡਰ ਏਰੀਆ ਤੋਂ ਕਿੱਦਾਂ ਆਈ, ਕਿ ਇਹ ਕਿਸ ਤਰ੍ਹਾਂ ਅੱਗੇ ਪਹੁੰਚੀ। ਤਾਂ ਸਾਡੀ ਇਹ ਬੜੀ ਵੱਡੀ ਕਾਮਯਾਬੀ ਹੈ। ਡੀਸੀਪੀ ਸਾਹਿਬ ਮੰਡੇਰ ਸਾਹਿਬ, ਮੈਡਮ ਪ੍ਰਗਿਆ ਜੈਨ, ਨਵਜੋਤ ਜੀ ਸਾਡੇ ਏਡੀਸੀਪੀ ਬਿੰਦਰਜੀਤ ਤੇ ਉਹਨਾਂ ਦੀ ਟੀਮ ਸੀਆਈਏ 3 ਵਾਲੇ, ਮੈਂ ਇਹ ਬੜੀ ਇੰਪੋਰਟੈਂਟ ਇਹਨੂੰ ਰਿਕਵਰੀ ਮੰਨਦਾ। ਇਸ ਤੋਂ ਇਲਾਵਾ ਚਾਰ ਪਿਸਟਲ ਤੇ ਰਾਉਂਡਸ ਅਸੀਂ ਬਰਾਮਦ ਕੀਤੇ ਆ। ਉਹ 'ਚ ਵੀ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਇੱਕ ਹੈਗਾ ਹਰਮਿੰਦਰ ਪਾਲ 23 ਸਾਲ ਦਾ, ਇੱਕ ਜਤਿੰਦਰ ਪਾਲ, ਦੋਨੋਂ ਗੁਰੂ ਨਾਨਕ ਕਾਲੋਨੀ ਤਰਨਤਾਰਨ ਰੋਡ ਅੰਮ੍ਰਿਤਸਰ ਦੇ ਆ। ਇਹਦੇ ਜਿਹੜੀ ਮੇਨ ਇੰਪੋਰਟੈਂਟ ਗੱਲ ਹੈ, ਇਹਦੇ 'ਚ ਇੱਕ ਮੱਧ ਪ੍ਰਦੇਸ਼ ਦਾ ਵੀ ਅਕਿਊਜ਼ਡ ਅਸੀਂ ਫੜਿਆ, ਕਿਉਂਕਿ ਬਾਰ-ਬਾਰ ਬਾਰ-ਬਾਰ ਮੱਧ ਪ੍ਰਦੇਸ਼ ਦਾ ਨਾਮ ਆਉਂਦਾ ਸੀ। ਉਹਦਾ ਨਾਮ ਅਜੇ ਅਸੀਂ ਡਿਸਕਲੋਜ਼ ਨਹੀਂ ਤੁਹਾਨੂੰ ਕਰ ਰਹੇ ਕਿਉਂਕਿ ਆਪਰੇਸ਼ਨ ਚੱਲ ਰਹੇ ਨੇ। ਸੋ ਉਹਦੇ ਨਾਲ ਸਾਰਾ ਬੈਕਵਰਡ ਫਾਰਵਰਡ ਲਿੰਕੇਜਸ ਔਰ ਪਿੱਛੇ ਤੱਕ ਇਹਨੂੰ ਲੈ ਜਾ ਕੇ ਸਾਰੀ ਇਹ ਮਤਲਬ ਜਿਹੜੀ ਕਾਮਯਾਬੀ ਸਾਨੂੰ ਮਿਲੀ ਹੈ। ਔਰ ਮੈਨੂੰ ਲੱਗਦਾ ਕਿ ਇਹਦੇ ਨੈਟਵਰਕ ਦੇ ਵਿੱਚ ਹੋਰ ਵੀ ਸਾਨੂੰ ਜਿਹੜੀ ਹੈ ਖੇਪ ਹਥਿਆਰਾਂ ਦੀ ਔਰ ਹੀਰੋਇਨ ਦੀ ਜਿਹੜੀ ਸਪਲਾਈ ਵਾਲੇ ਬੰਦੇ, ਉਹ ਉਹਨਾਂ ਦੇ ਉੱਤੇ ਅਸੀਂ ਫੋਕਸ ਕਰ ਰਹੇ ਹਾਂ ਕਿ ਜਿਨ੍ਹਾਂ ਨੇ ਬਾਰਡਰ ਦੇ ਉੱਤੇ ਇਹਨੂੰ ਗੁਰਪ੍ਰੀਤ ਕੁਮਾਰ ਨੂੰ ਇਹ ਦਿੱਤੀ ਸੀ। ਤਾਂ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਇਹਨਾਂ ਨੂੰ ਵਾਜਬ ਇਨਾਮ ਵਾਸਤੇ ਵੀ ਅਸੀਂ ਰਿਕਮੈਂਡ ਕਰਾਂਗੇ।
ਸਰ, ਉਹ ਕਿਵੇਂ ਆਇਡੈਂਟੀਫਾਈ ਕਿਵੇਂ ਕਰਦਾ ਸੀ ਨੌਜਵਾਨਾਂ ਨੂੰ ਜਿਹੜਾ ਹੈ ਪੰਜਾਬ ਦੇ ਵਿੱਚ?
ਦੇਖੋ, ਇਹ ਗੱਲ ਤਾਂ ਉਹੀ ਬੰਦਾ ਜ਼ਿਆਦਾ ਦੱਸ ਸਕਦਾ, ਪਰ ਜੋ ਮੈਨੂੰ ਲੱਗਦਾ ਇੰਡੀਕੇਟਿਵ ਹੈ ਕਿ ਬੰਦੇ ਨੂੰ ਲੱਗਦਾ ਕਿ ਉਹਦੇ ਏਰੀਏ ਦੇ ਬੰਦੇ ਆ। ਜਸਮੀਤ ਲੱਕੀ ਆਪ ਹੁਸ਼ਿਆਰਪੁਰ ਦਾ ਰਹਿਣ ਵਾਲਾ, ਬੱਲੋਵਾਲ ਦੇ ਕੋਲ ਦਾ, ਤੋਂ ਆਪਣੇ ਨੇਬਰਹੁੱਡ ਦੇ ਵਿੱਚ ਹੀ ਉਹ ਬੰਦੇ ਟਾਰਗੇਟ ਦੇਖਦਾ। ਜਿਵੇਂ ਗੁਰਪ੍ਰੀਤ ਹੈ, ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ ਐਨਡੀਪੀਐਸ ਦੇ। ਸੋ ਇਹ ਬੰਦਾ ਨੈਚੁਰਲੀ ਇਸ ਕੰਮ ਦੇ ਵਿੱਚ ਪਹਿਲਾਂ ਹੀ ਇਨਵੋਲਵਡ ਹੈ, ਉਹਨੂੰ ਟਾਰਗੇਟ ਕਰਕੇ ਉਹਨੂੰ ਯੂਜ਼ ਕੀਤਾ ਜਾ ਰਿਹਾ।